ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਬਾਕੀ ਬਾਈ ਸਵਾਗਤ ਹੈ ਜੀ ਤੁਹਾਡਾ ਬਲੌਗ 'ਚ। ਅੱਜ ਖੇਤ ਦੇ ਆਲੇ ਦੁਆਲੇ ਲੱਗੇ ਵੇ ਜੀ ਰੂਟਾਵੀਟਰ ਮਾਰਨ, ਹੁਣ ਤਿਆਰੀ ਕਰੀਏ ਜੀ ਆਪਾਂ। ਬਾਕੀ ਅੱਜ ਮੌਸਮ ਵੀ ਬੱਦਲਵਾਈ ਆ ਥੋੜ੍ਹੀ ਜਿਹੀ, ਠੰਡਾ ਹੈ ਮੌਸਮ, ਉਹਦੇ ਕਰਕੇ ਫਿਰ ਬਾਪੂ ਨਾਲ ਹੀ ਤਾਂ ਗਏ ਹੋਏ ਜੀ ਅੱਜ ਛਬੀਲ ਲਾਉਣ ਬਾਬਾ ਜੀ ਨਾਲ ਕੂਣੀ ਸਾਹਿਬ ਗੁਰਦੁਆਰੇ 'ਚ, ਲਾਈਵ ਵੀ ਹੋਏ ਤੇ ਅੱਜ ਉੱਥੇ ਦੇ ਉਹ। ਤੇ ਬਾਕੀ ਮੈਂ ਸਾਈਡਾਂ ਲੱਗਿਆ ਬਾਈ ਜੀ ਰੂਟਾਵੀਟਰ ਮਾਰਨ ਖੇਤ ਦੇ, ਡੌਲਾਂ ਖੁਰਚਾਂਗੇ ਜੀ ਫਿਰ ਥੋੜ੍ਹੀਆਂ ਥੋੜ੍ਹੀਆਂ, ਕੱਖ ਹੈ ਜਿਹੜਾ ਡੌਲਾਂ ਪਰ ਖੁਰਚ ਕੇ ਫਿਰ ਸਪਰੇਅ ਮਾਰ ਦਾਂਗੇ, ਫਿਰ ਕੱਖ ਨਹੀਂ ਹੋਊਗਾ ਜੀ ਦੁਬਾਰੇ। ਬਾਕੀ ਹੁਣ ਇਹਦੇ ਬਾਅਦ ਮੰਡ ਨੂੰ ਜਾਂਦਾ ਜੀ, ਪਿੰਡ ਮਾਰਤਾ ਜੀ ਉਰੇ। ਬਾਕੀ ਥੋੜ੍ਹਾ ਜਿਹਾ ਪਨੀਰੀ ਵਾਲਾ ਵਾਹਿਆ ਜੀ, ਉਹ 21 ਵੀ ਆਪਣੀ ਵਧੀਆ ਜੰਮਿਆ ਜੀ ਪਨੀਰੀ, ਉਹ ਵੀ ਦਿਖਾਉਂਦੇ ਤੁਹਾਨੂੰ, ਆਜੋ। ਜਿਹੜੀ 21 ਬੀਜੀ ਤੀ ਜੀ, ਉਹ ਵੀ ਆਪਾਂ ਨੇ ਬਾਈ ਐਡਵਾਂਸ 'ਚ ਰੱਖਿਆ ਬਾਈ ਜੀ ਕੰਮ ਵੀ ਜੇ ਆਪਣੀ ਪੂਛਾ ਨਾ ਲੱਗੀ ਤਾਂ 21 ਲਾ ਲੈਣੀ ਆਪਾਂ ਨੇ। 21 ਆਪਣੀ ਹੋ ਰਹੀ ਹੈ, ਇੰਨੀ ਇੰਨੀ ਕਿ ਜੰਮੇ ਜੀ 21, ਵਧੀਆ ਜੰਮੀ ਹੋਈ ਹੈ ਪਨੀਰੀ। ਬਾਕੀ ਗਰਦਾ ਬਹੁਤ ਉੱਡਦਾ ਜੀ, ਖੇਤ ਸੁੱਕੇ ਆ, ਲਿਬੜੇ ਪਏ ਆ ਹੁਣ, ਭੁੱਬਲ ਉੱਡਦੀ ਆ ਜੀ। ਲੇਜ਼ਰ ਕਰਾਉਣ ਦੀ ਸਲਾਹ, ਉਹਦੇ ਕਰਕੇ ਫਿਰ ਮੈਂ ਬਾਹਰ ਆਇਆ ਨੂੰ, ਮੈਂ ਚੱਲ ਸਾਹਿਬਜੋਤ ਦਾ ਟਾਈਮ ਹੈਗਾ ਵੀ ਲੇਜ਼ਰ ਮਰਾ ਦੂੰਗੇ ਮੋਟਾ ਮੋਟਾ, ਦੇਖਦੇ ਆ ਉਹਤੇ ਬਾਅਦ ਕਿਆ ਬਣਦਾ। ਇੱਧਰ ਬਾਈ ਪਨੀਰੀ ਬੀਜਣੀ ਆਪਾਂ ਨੇ, ਵਾਹਿਆ ਜਿਹੜਾ ਇੱਧਰ, ਇਹਦੇ 'ਚ 26 ਬੀਜਾਂਗੇ, ਇੱਧਰ ਲਾ ਕੇ ਸੁਹਾਗਾ ਮਾਰਾਂਗੇ ਇਹਦੇ 'ਚ ਹੁਣ ਇੱਕ ਦੋ ਦਿਨ ਤੱਕ, ਦੋ ਚਾਰ ਦਿਨ ਤੱਕ ਦੇਖਦੇ ਆ, ਕਿਉਂਕਿ ਥੋੜ੍ਹੀ ਜਿਹੀ ਗੇਤੀ ਬੀਜਣੀ ਹੈ ਜੀ 26, ਜਵੀ ਤੇ ਬਾਅਦ ਆਪਾਂ ਨੇ ਗੰਨਾ ਬੀਜਣਾ ਹੈ। ਆ ਪੂਸਾ ਖੜੀ ਆ ਜੀ, ਪੂਸਾ ਤਾਂ ਛਾਲਾਂ ਮਾਰਦੀ ਜਾਂਦੀ ਉੱਪਰ ਨੂੰ, ਕੋਈ ਕੁਛ ਨਹੀਂ ਕਰਿਆ ਹਲੇ ਇਹਦੇ 'ਚ। ਦੇਖ ਲੈ, ਚਾਰ ਚਾਰ ਉਂਗਲ ਦੀ ਹੋ ਗਈ। ਬਾਕੀ ਬਾਈ 21 ਆ ਦੇਖ ਲਾ, ਇਹਨੂੰ ਪਾਣੀ ਨਹੀਂ ਲਾਇਆ ਹੈਗਾ ਹਲੇ ਆਪਾਂ ਨੇ। 21 ਵੀ ਵਧੀਆ ਜੰਮਦੀ ਆ। ਮਾਸੜ ਨੇ ਛਿੱਟਾ ਦਿੱਤਾ ਵਾ, ਪਾਣੀ ਨਹੀਂ ਲਾਉਣਾ। ਮੈਂ ਪੁੱਛਿਆ ਵੀ ਤਾਂ ਫੋਨ ਕਰਕੇ, ਮੈਂ ਪਾਣੀ ਲਾ ਦਿੰਦੇ ਆ।
ਨਾ ਠੀਕ ਹੈ।
ਮਾੜੀ ਮਾੜੀ ਹਰਿਆਈ ਪੈ ਰਹੀ ਆ ਹਲੇ।
ਹਾਂ ਦੇ ਉੱਠ ਖੜੀ।
ਹਾਂ ਹਾਂ, 2 ਦਿਨ ਤੱਕ ਤਾਂ ਸਵੇਰੇ ਜ਼ਿਆਦਾ ਦਿਖਦੀ ਆ। ਆਹ ਟਾਈਮ ਹੁਣ ਧੁੱਪਾਂ ਪਈ ਹੋਈ ਸੀ ਨਾ, ਹੁਣ ਬੱਦਲਬਾਈ ਹੋਈ ਆ, ਹਰਿਆਈ ਦਿਖਦੀ ਆ ਐਨ ਵੱਜਦੀ ਦੂਰ ਤੇ। ਇੰਨੀ ਇੰਨੀ ਕੁ ਹੋਈ ਆ ਹਲੇ ਤਾਂ, ਥੋੜ੍ਹੀ ਥੋੜ੍ਹੀ ਤੁਰੀ ਆ।
ਕਿੰਨੇ ਦਿਨ ਬੀਜਣੇ ਨੂੰ?
ਇਹਦੇ 'ਚ ਹੁਣ ਕੱਖ ਦੀ ਦਵਾਈ ਪਾਣੀ ਅੱਧੇ ਦਿਨ ਮੈਂ ਕੱਲ੍ਹ ਨੂੰ ਪਾਉਂਦੇ ਦੇਖਦੇ ਆ। ਇਹਨੂੰ ਹੋ ਗਏ 4 ਦਿਨ ਹੋ ਗਏ, 4-5 ਦਿਨ ਹੋ ਗਏ ਬੀਜੀ ਨੂੰ।
ਮੌਸਮ ਵਧੀਆ ਹੋ ਗਿਆ ਯਾਰ, ਨਹੀਂ ਤਾਂ ਦੁਪਹਿਰ ਦਾ ਬੁਰਾ ਹਾਲ ਕਰਿਆ ਪਤਾ ਨਾ।
ਅੱਜ ਤਾਂ ਉਹ ਕੰਮ ਆ ਵੀ ਅੱਜ ਮੌਸਮ ਬੜਾ
ਕਿਆ ਹੈ?
ਬੇਈਮਾਨ ਹੈ ਬੜਾ। ਦੇਖਦਾ ਹੁਣ ਹਵਾ ਆਉਣੀ ਹੈ, ਕੁਛ ਨਹੀਂ ਹੋਣਾ। ਮੀਂਹ ਵੀ ਦੱਸਿਆ ਹੋਇਆ ਹੈ।
ਸਾਹਮਣੇ ਤੇਰੇ ਉਹ ਧੂੜ ਕਿੰਨੀ ਹੋਈ ਵੀ, ਉਹਦੇ ਨਿਸ਼ਾਨੀ ਇਹ ਉਹਦੀ ਆਈ ਆ। ਤੂਫਾਨ।
ਉਹ ਵਾਹੀ ਕਰਦੇ ਨਾ, ਸੁੱਕੇ ਆ ਖੇਤ, ਮੀਂਹ ਪਏ ਨਹੀਂ ਹੈਗੇ, ਸੁੱਕੇ ਖੇਤਾਂ ਦੀ ਵਾਹੀ ਹੁੰਦੀ, ਗਰਦਾ ਚੜ੍ਹਦਾ ਹੁਣ ਉੱਪਰ। ਹੁਣ ਆਹ ਦੇਖੀ ਆ ਭੁੱਬਲ ਉੱਡਦੀ ਤੀ ਉਰੇ, ਸਾਰੇ ਕੱਪੜੇ ਖਰਾਬ ਹੋ ਗਏ।
ਤੂਫਾਨ ਆਊਗਾ, ਤੂਫਾਨ।
ਉਹ ਦਿਖਦਾ ਆਪਣਾ ਗੰਨਾ ਉਰੇ ਤੇ ਕਿ ਨਹੀਂ ਮਾੜਾ ਮਾੜਾ?
ਨਹੀਂ।
ਜ਼ੂਮ ਘੱਟ ਹੈ ਨਾ ਇਹਦਾ।
ਇੰਨਾ ਕਿਤੇ DSLR ਥੋੜੀ ਹੈ, ਫੋਨ ਦਾ ਕੈਮਰਾ ਹੈ।
ਫਰਕ ਦੇਖ ਲੈ ਕਿੰਨਾ ਪਾਣੀ ਦੇ ਪਿਆ।
ਤੇ ਜਾ ਕੇ ਦਿਖਾ ਦਿੰਨੇ ਆ। ਮੈਂ ਮੰਡ 'ਚ ਕੀ ਕਰਨਾ ਜਾ ਕੇ ਆਪਾਂ ਨੇ?
ਮੰਡ 'ਚ ਬਾਈ ਸਾਈਡਾਂ ਲਾ ਕੇ ਆਉਣੀਆਂ ਡੌਲਾਂ।
ਅੱਛਾ।
ਜਿੱਥੇ ਆਪਾਂ ਨੇ ਪੂਸਾ ਦੀ ਤਿਆਰੀ ਕਰਨੀ ਆ ਖੇਤ ਦੀ, ਉਹਦੀ ਹੁਣ ਤਿਆਰ ਕਰਨਾ ਉਹ। ਡੌਲਾਂ ਲਾ ਕੇ ਉਹਨੂੰ ਸਾਈਡਾਂ ਗੱਭੇ ਡੌਲਾਂ ਪਾ ਕੇ ਆਪਾਂ ਨੇ ਪੰਜ ਕਿਆਰੇ ਬਣਾਉਂਦੇ ਆ ਹਰੇਕ ਸਾਲ ਉੱਤੇ, ਪੰਜ ਦੀ ਮੋਟਰ ਹੈ।
ਅੱਛਾ।
ਫਿਰ ਕਿਆਰੇ ਕਿਆਰੇ ਦਾ ਲੇਜ਼ਰ ਕਰਵਾ ਦੇਣਾ ਸਾਹਿਬ ਜੀ ਉੱਤੇ। ਥੋੜਾ ਥੋੜਾ ਪਹਿਲਾਂ ਕਰਾਹ ਨਾਲ ਚੱਕ ਲੈਣਾ ਆਪਣਾ ਵੀ ਜ਼ਿਆਦਾ ਟਾਈਮ ਨਾ ਲੱਗੇ। ਫਿਰ ਜਿਹੜਾ ਮਾੜਾ ਮੋਟਾ ਲੇਵਲ ਰਹਿ ਗਿਆ ਉਹ ਕਰਾਹ ਕਰ ਦੂੰਗਾ ਸਾਹਿਬ ਜੀ ਉਹਦਾ ਲੇਜ਼ਰ। ਹੁਣ ਉਹਦੀਆਂ ਹੁਣ ਪਹਿਲਾਂ ਰੂਟਾਵੀਟਰ ਨਾਲ ਸਾਈਡਾਂ ਸੂਡਾਂ ਲੈ ਕੇ ਆਉਂਗਾ, ਫਿਰ ਡੌਲਾਂ ਪਾਉਂਗਾ, ਫਿਰ ਸੁਹਾਗੇ ਨਾਲ ਚੜਾਉਂਗਾ ਉਹਨਾਂ ਨੂੰ। ਕੱਲ੍ਹ ਨੂੰ 2-3 ਦਿਨ ਹੁਣ ਉੱਥੇ ਹੀ ਲਾਉਣੇ ਆ 4 ਕਿੱਲਿਆਂ 'ਚ, ਉਹਨਾਂ ਨੂੰ ਤਿਆਰ ਕਰਕੇ ਛੱਡ ਦਈਏ। ਫਿਰ ਦੇਖਦੇ ਆ ਜਿੱਦਾਂ ਚੱਲਦਾ ਹੋਇਆ, ਪੂਛਾ ਲੱਗਦੀ ਕਿੱਕੀ ਲੱਗਦੀ, ਉਹ ਟਾਈਮ ਦੱਸੂਗਾ। ਬਾਕੀ ਚਾਚਾ ਫੋਨ ਕਰਦਾ ਉੱਧਰ, ਕਹਿੰਦਾ ਤਵੀਆਂ ਮੈਂ ਲਿਆਂਦੀਆਂ ਨਵੀਆਂ।
ਕਿਆ ਤੁਸੀਂ ਦੇਖਣ ਨਹੀਂ ਆਏ?
ਹਾਂ, ਮੈਨੂੰ ਵੀ ਕਹਿੰਦਾ ਤਾਂ, ਮੈਂ ਚਾਚੇ ਟਾਈਮ ਹੀ ਨਹੀਂ ਲੱਗਿਆ, ਗੁੱਸੇ ਹੋਇਆ ਹੋਇਆ ਯਾਰ ਉਹ।
ਚੱਲ ਚੱਲ ਜਾ ਕੇ ਆਉਂਦੇ ਕੋਲ।
ਕਹਿੰਦਾ ਕੋਈ ਨਾ, ਕਹਿੰਦਾ ਕੋਈ ਨਾ ਪੁੱਤ, ਕਹਿੰਦਾ ਕੋਈ ਨਾ, ਆਏ ਨਹੀਂ ਕਹਿੰਦਾ ਤਵੀਆਂ ਦੇਖ। ਉਹ ਮੈਨੂੰ ਤਾਂ ਪਤਾ ਹੀ ਕੱਲ ਲੱਗਿਆ ਏ। ਮੈਂ ਕੱਲ ਟਾਈਮ ਨਹੀਂ ਤਾਂ, ਮੈਂ ਕਿਹਾ ਮੈਂ ਜੱਗੇ ਨੂੰ ਤਾਂ ਫੋਨ ਕਰ ਲਿਆ ਤਾਂ, ਮੈਂ ਚੱਲ ਫਿਰ ਆਉਂਗੇ ਅਸੀਂ ਅੱਜ, ਦੇਖਦੇ ਜਾ ਕੇ ਆਉਂਦੇ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਚੱਲ ਗੱਲਬਾਤ ਚੱਲਦੇ, ਮੈਂ ਟਰੈਕਟਰ ਚੱਲਦਾ ਦੇਖ ਲਿਆ।
ਅੱਛਾ।
ਮੈਂ ਕਿਹਾ ਚੱਲ ਚੱਲਦੇ ਆ, ਮੌਸਮ ਵਧੀਆ ਹੋਇਆ ਪਿਆ। ਤਿੰਨ ਦਿਨ ਵੀ ਲਾਈਟ ਮਾਰੀ ਸੀ, ਸਮਝ ਗਿਆ।
ਹੂੰ।
ਪ੍ਰਧਾਨ ਧੋਖਾ ਧੋਖਾ ਹੀ ਆ ਬਈ, ਮੈਂ ਤਾਂ ਆਪ ਆਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਧੋਖਾ ਦਿੱਤਾ ਤੁਹਾਨੂੰ?
ਧੋਖਾ ਸਬੂਤ ਪਏ ਬਾਈ ਸਾਡੇ ਕੋਲ, ਗੱਲੇ ਹੀ ਲੱਸੀ ਪੀ ਗਏ।
ਲੱਸੀ ਪੀ ਲਓ ਬਰੋ।
ਹਾਂ ਬਰੋ, ਲੱਸੀ ਪੀਤੀ ਸੀ ਹੈ। ਹੁਣ ਮਾੜਾ ਯਾਰ ਠੰਡ ਪਈ ਆ ਨਾ, ਮੌਸਮ ਦੇਖ ਲੈ, ਸ਼ਾਂਤੀ ਜੀ ਆ ਗਈ ਮੌਸਮ ਦੀ।
ਪ੍ਰਧਾਨ ਦੇ। ਹੋਰ ਕਿਆ, ਸ਼ਾਂਤੀ ਆਈ ਹੈ, ਹੋਰ ਕਿਆ। ਬਾਹਰ ਨਿਕਲ ਰੂਹ ਕਰਦੀ ਆ ਹੁਣ, ਇਹਦਾ ਬੁਰਾ ਹਾਲ ਤਾਂ।
ਹਾਂ
ਬਾਏ ਕਰ ਦੇ, ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬੁਲਾ ਦੇ।
ਐਂ ਕਰ, ਸਤਿ ਸ਼੍ਰੀ ਅਕਾਲ ਐਂ ਕਰ।
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ। ਆਪਾਂ ਕਿਤੇ ਘੱਟ ਆ ਕਿਸੇ ਨਾਲ ਤੇ ਬੁਲਾ ਦੇ। ਹਾਂ
ਆਂਦਾ ਹੀ ਕੁੜੀ ਨੂੰ।
ਹਾਂ
ਤੂੰ ਹੋਰ ਕੌਣ?
ਪਾ ਦੇ ਭੰਗੜਾ।
ਹੋ ਗਿਆ, ਮਿਰਚਾਂ ਬਾਤੀਆਂ ਕਰ ਲਈ।
ਮਿਰਚਾਂ ਨਹੀਂ ਬਾਈ, ਉਹ ਵਿਹਲੇ ਹੀ ਕਰਦੇ, ਕੁਝ ਵੀ ਨਹੀਂ ਕਰਦੇ।
ਹਾਂ
ਉੱਥੇ ਦਾ ਸਾਰਾ ਨਾ ਖੁੰਝਾ।
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਅਗਲੀ ਵਾਰ ਉਹ ਤੇ ਸਿੱਧਾ
ਹੁਣ ਲਾ
ਕਿ ਚੀਜੀ
ਬਾਜਰਾ
ਦੇ ਬਾਜਰਾ,
ਚੀਜੀ ਖਿਲਾਉਂਗਾ। ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਦੇ।
ਉਨੀ ਕੀ ਜਗ੍ਹਾ 'ਚ
ਲਾ ਦੇ ਜੇ ਲਾਉਣਾ।
ਕਾਲੇ ਹੁੰਦੇ ਦੇ ਨਾਲ ਕਾਲਾ ਨਹੀਂ ਤਾਂ ਮੰਗਿਆ ਜਿੱਥੇ
ਪਾਪਾ ਕਿੱਥੇ ਆ?
ਕਿਹੜਾ ਕਾਲਾ?
ਬੱਬੀ ਨਾਲ
ਬੱਬੀ ਨਾਲ। ਹਾਂ ਮੈਂ ਕਿਹਾ ਲੈ ਲਈ, ਬਹੁਤ ਖੜਾ ਉਹ
ਬਹੁਤ ਖੜਾ
ਕਿਆ
ਬਾਜਰਾ।
ਹੁਣ ਬਾਜਰਾ ਲੱਗ ਗਈ ਉੱਤੇ ਉਹਦੀ ਕਰਤਾ ਦੇਖ ਬਾਈ, ਚੱਲ ਪਿਆ ਭੰਗੜਾ।
ਮੈਂ ਕਿਹਾ ਪਤਾ ਕਿੜੀਆਂ ਗਿਰੀਆਂ ਯਾਰ।
ਕਿਹੜੀ
ਆ ਗਿਆ ਮੀਂਹ ਪ੍ਰਧਾਨ।
ਆ ਗਿਆ, ਗਿਰੀ ਆ?
ਨਹੀਂ, ਕਣੀ ਤਾਂ ਨਹੀਂ ਗਿਰੀ ਹਲੇ।
ਪਾਤਾ ਵੀ ਭੰਗੜਾ ਹੀ ਪਾਤਾ, ਮੀਂਹ ਪਊਗਾ ਇਹਦਾ ਮਤਲਬ। ਮੀਂਹ ਪਊਗਾ ਪੁੱਤ, ਪਊਗਾ। ਠੀਕ ਆ, ਪੈ ਗਈ।
ਲੈ ਵੀ ਲੱਸੀ, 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 ਲੱਸੀ ਬਰੋ, ਲੱਸੀ।
ਹੁਣ ਠੰਡੇ ਘਟਾਤੇ ਬਾਈ, ਲੱਸੀ ਪੀਏ ਕਰਨੀ ਆ।
ਉਹ ਲੱਸੀ, ਉਹ ਲੱਸੀ ਆ ਗਈ, ਲੱਸੀ, ਉਹ ਲੱਸੀ।
ਚੱਲ ਜੀ ਲੱਸੀ ਪੀਏ ਬਰੋ।
ਖੜ ਜਾਂਦੀ ਇਹ।
ਇਹ ਕਿਆ ਨੂਣ ਆ?
ਆ ਤੇਰੇ
ਮਸਾਲਾ ਇਹ ਲੱਸੀ
ਨੂਣ ਤਾਂ ਪਿਆ ਤਾਂ।
ਇਹਨਾਂ ਨਹੀਂ ਫੇਰ ਦੀਦੀ ਹੈ।
ਵਾਲਾ, ਲੱਸੀ ਵਾਲਾ ਮਸਾਲਾ।
ਇਹ ਕਿਹੜਾ ਮਸਾਲਾ ਬਾਈ ਲੱਸੀ ਵਾਲਾ?
ਇਹ ਚ ਮੈਂ ਫਸਾਇਆ, ਪੁੱਠਾ ਨਾ ਹੋ ਜਾਵੇ।
ਉਹ ਮੁੰਡੇ ਚਾਬੀ ਕੱਢੀ ਫੜ ਦੇਣੀ।
ਨਾ ਜੀ, ਖੜ ਗਈ ਥੱਲੇ।
ਇਹ ਕਾਲਾ ਨੂਣ ਨੇ ਇਹਦਾ।
ਉਹ ਪਾਣੀ ਚਾਹੀਦਾ ਥੋੜਾ ਜਿਹਾ ਵਿੱਚ।
ਕਾਲਾ ਨੂਣ ਅੰਦਰ ਪਿਆ।
ਉਹ ਹੋਰ ਆਈਟਮ ਆ ਕੋਈ ਇਹ।
ਮੈਂ ਪਾਣੀ ਪਾਉਣਾ ਭੁੱਲ ਗਿਆ, ਥੋੜਾ ਜਿਹਾ ਪਾਣੀ ਪਾ ਲਿਆਉਣਾ।
ਉਹ ਇਹਦਾ ਮਸਾਲਾ ਏ ਲੱਸੀ ਵਾਲਾ। ਉਹ ਕਾਲਾ ਨੂਣ ਇੱਥੇ ਹੀ ਰੱਖਿਆ ਉਹਦਾ।
ਲੈ ਲਾ ਚਾਬੀ ਆ ਜਾ।
ਟਾਈਮ ਮੂੰਹ ਅੱਡੇ ਵਾਲੀ।
ਲਫਾਫੇ ਚ ਮਾਰ।
ਉਰੇ ਆ ਜਾ ਪੁੱਤ ਗੁਰਿੰਦਰ, ਤੂੰ ਵੀ।
ਉਹ ਉੱਥੇ ਮਿਲ ਗਿਆ।
ਇਹਨੇ ਆ ਜਾਣਾ ਉਰੇ ਨੂੰ, ਆ ਜਾ।
ਮੈਂ ਕਿਹਾ ਤੂੰ ਵੀ ਗਰੀਦਰ ਮਿਲ ਗਿਆ।
ਉਰੇ ਖੜ ਜਾ, ਉਰੇ, ਉਰੇ ਖੜ ਜਾ, ਉਰੇ ਨੂੰ ਆ ਜਾ, ਆ ਜਾ, ਆ ਜਾ।
ਕਿੰਨੇ ਜਾਣੇ ਆਪਾਂ?
ਆ ਕੇ ਸੁੱਟਤਾ ਤਾ।
ਇੱਕ ਦੋ ਆ ਕਰਤਾ ਕੰਮ ਉਹੀ।
ਇਹ ਸਾਲਾ ਸਦਾ
ਕਰਤਾ ਕੰਮ
ਲਫਾਫਾ ਜ਼ਿਆਦਾ
ਹੀ ਆ।
ਉਹੀ ਜੀ ਤੋਂ ਮੈਂ ਡਰਦਾ ਸੀ।
ਪਾਟ ਗਿਆ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਚੱਲੀ ਜਾਇਆ ਕਰਦੇ ਕੰਮ।
ਆ ਗਲਾਸ ਮੇਰਾ ਆ, ਮੇਰਾ ਪੁੱਤ ਗਲਾਸ।
ਕਹਿੰਦੇ ਤੇ ਗਲਾ ਮਾੜਾ ਜਿਹਾ ਉਹਨੂੰ ਖੋਲ ਤਾਂ ਲੈ ਮੂੰਹ ਉਹਦਾ।
ਆ ਜਾ, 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 ਆ ਜਾ।
ਆਹੀ ਤਾਂ ਚੀਜ਼ ਆ ਝੱਗ ਬਣਨੀ ਜਿਹੜੀ ਤੈਨੂੰ ਬਣਾਉਣੀ ਨਹੀਂ ਆਉਂਦੀ। ਪਤਾ ਝੂਠ ਕਰਦਾ ਦੇ ਲੈ ਵਿੱਚ।
ਗੁਰਿੰਦਰ, ਉਰੇ ਆ ਪੁੱਤ।
ਛੱਡ ਚੱਲ।
ਮੈਂ ਤਾਂ ਯਾਰ ਬਚ ਗਿਆ ਤਾਂ ਪੀ ਲਈ ਥੋੜੀ ਜਿਹੀ। ਆ ਦੇਖ, ਮੈਂ ਕਿਹੜਾ ਹੁਣ ਹੱਥ ਲਾਉਣਾ ਉੱਧਰ। ਗੁਰਿੰਦਰ ਬਾਈ ਆ ਪੁੱਤ ਉੱਪਰ। ਉਹ ਦੀਦੀ ਫੇਰ ਦੇਖ ਲੈ, ਉਹਦੇ ਗੁਰਨਾਜ਼ ਕਹਿੰਦੀ ਮੇਰੇ ਨਾਲ ਖੇਲਦਾ ਨਹੀਂ।
ਪਾਣੀ ਲਿਆਉਣਾ ਦਾ ਯਾਰ ਵੀ, ਉਹ ਥੋੜਾ ਜਿਹਾ ਪਾਣੀ ਲਿਆਉਣਾ ਦਾ, ਕੋਈ ਫਰਕ ਨਹੀਂ ਤਾਂ ਪੈਣਾ ਅੱਧਾ ਕੁ ਲੀਟਰ।
ਖੇਲ ਲੈ ਨਾਜ਼ ਨਾਲ। ਪਾਰੀ ਕਰ ਲੈ, ਪਾਰੀ ਕਰ। ਆ ਗਈ, ਆ ਗਈ, ਆ ਗਈ। ਕਿ ਨਾ ਜਾ ਆ ਜਾ, ਆ ਜਾ, ਆ ਜਾ,
ਕੋਈ ਨਾ, ਇੰਨ ਬਥੇਰੀ ਆ। ਇਹ ਤਾਂ ਬਹਿਲੀ ਉਹੀ ਹੁੰਦੀ ਹੈ ਪਾਣੀ ਦੇ ਬਿਨਾਂ।
ਵੱਜਦੀ ਮੈਂਸ ਦੀ ਧਾਰ ਮੰਗੂ ਹੈ।
ਆ ਜਾ।
ਜਾ, ਆ ਜਾ, ਆ ਜਾ, ਆ ਜਾ।
ਪਾਰੀ ਕਰ ਲੈ।
ਦੇਖ ਤਾਂ ਵੀ ਇੱਧਰ।
ਸੋਹਣੀ ਦੀਦੀ ਹੈ।
ਆ ਜਾ, ਆ ਜਾ, ਆ ਜਾ। ਫੜ ਲੈ ਵੀਰੇ ਨੂੰ, ਵੀਰੇ ਨੂੰ ਫੜ ਲੈ, ਫੜ ਲੈ।
ਨਾ ਜਾ। ਇਹ ਖੁਸ਼ ਦੇ ਲਾ, ਅੰਦਰ ਉਧਰ ਹੀ ਕੁਝ ਹੋਈ ਜਾਂਦੀ।
ਲੈ ਵੀਰੇ,
ਗਲਾਸ ਵੀ ਪੱਕੇ ਹੀ ਆ ਬਾਈ।
ਪਾਣੀ ਵੀ ਭਰ ਲਿਆਉਂਦਾ ਚੋਚੇ ਚੋਂ।
ਆ ਪਾ ਲੈਂਦਾ ਧੋਣੇ ਗਲਾਸ।
ਉਹ ਮਸਾਲਾ ਹੁਣ ਪਾ ਲੈ ਵਿੱਚ ਸਾਰਾ ਹੀ, ਕਿ ਜ਼ਿਆਦਾ ਉਹ
ਸਾਰਾ ਤਾਂ
ਉਰੀ
ਘੱਟ ਹੈ?
ਦੇਖ ਕੇ ਪਾਇਆ।
ਖੜਾ, ਥੋੜੀ ਫੋਟੋ ਖਿੱਚਦਾ।
ਜ਼ਿਆਦਾ ਲੱਗਦਾ ਹਨਾ, ਥੋੜਾ ਪਾਵਾਂ।
ਐਂ ਖੜੀ ਹੋ।
ਤਾਂ ਪਾ ਦੇ ਸਾਰਾ ਤੂੰ, ਠੀਕ ਆ ਮਸਾਲਾ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ। ਉਹ ਆ ਜਾ ਭਾਈ, ਛੇਤੀ,
ਨਹੀਂ।
ਜ਼ਿਆਦਾ ਨਾ ਪਾ ਲਈ ਯਾਰ, ਖਰਾਬ ਖਰਾਬ ਨਾ ਕਰ ਲੱਸੀ ਕਰ ਆ ਗਲਾਸ ਬਾਈ ਦੇਖ ਲਾ, ਟੈਂਪਰੇਰੀ ਬਣਾਇਆ ਮਾਸੜ ਤੇ, ਹੁਣ ਤਾਂ ਚੱਲ ਧੋ ਕੇ ਫੇਰ ਰੱਖ ਲੈਂਦੇ ਆ।
ਕੈਮਰਾ ਖੁੱਲਿਓ ਨਹੀਂ। ਰੁਕ ਜਾ, ਰੁਕ ਜਾ, ਉਰੀ ਰੁਕ ਜਾ, ਬਹੁਤ ਸੋਹਣੀ ਫੋਟੋ ਆਉਂਦੀ ਆ। ਇਹ ਉਹ ਖੜ ਜਾ, ਖੜੀ ਹੋ, ਖੜੀ ਹੋ ਗੁਰਨਾਜ, ਖੜੀ ਹੋ।
ਬਹੁਤ ਵਧੀਆ ਗੱਲ ਆ ਬਾਈ।
ਯਾਰ
ਇਹ ਆਈਟਮ ਵਧੀਆ।
ਚੱਲ ਖੜ ਹੁਣ
1000 ਰੁਪਏ ਦੇ ਤਾਂ ਗਲਾਸ ਕੱਪ ਪੀ ਗਏ ਹੋਣੇ
ਗਲਾਸਾਂ ਦਾ ਇਹਨੂੰ ਫੜ ਦੇ।
ਇਹ
ਅਸੀਂ।
ਗਲਾਸਾਂ ਦਾ ਖਰਚਾ ਜ਼ਿਆਦਾ ਹੋ ਜਾਣਾ ਸਾਡਾ।
ਕਈ ਬੰਦੇ ਕਹਿੰਦੇ ਜਾਂ ਪਾਰਟੀ ਕਰਦੇ ਆ ਫਿਰ 10 20 ਰੁਪਏ ਦੇ ਗਲਾਸਾਂ ਪਿੱਛੇ ਕਾਹਨੂੰ ਉਹ ਕਰਦੇ।
ਇੱਧਰ ਨੂੰ ਦੇਖੋ, ਨਹੀਂ ਨਹੀਂ, ਗਿਰ ਜੂਗੀ, ਗਿਰ ਜੂਗੀ, ਗਿਰਨ ਦੇ ਛੇੜੀ ਨਾ
ਨਹੀਂ,
ਬਾਈ ਗਲਾਸੇ ਮਾਰਦੇ ਆ ਸਾਨੂੰ।
ਪੁੱਤ।
ਗਲਾਸਾਂ ਦਾ ਖਰਚਾ ਮਾਰਦਾ ਸਾਨੂੰ।
5000 ਦੇ ਗਲਾਸ ਆ ਬੰਦੇ।
ਹਾਂ, ਫਰਕ
500 ਠੰਡੇ ਵੀ ਤਾਂ ਕੋਈ ਫਰਕ ਨਹੀਂ, 10 ਰੁਪਏ ਦੇ ਗਲਾਸਾਂ ਦਾ ਫਰਕ ਪੈਂਦਾ।
ਗੁਰਨਾਜ, ਇੱਧਰ ਨੂੰ ਗੁਰਨਾਜ, ਇਹ
ਆਹੀ ਤਾਂ ਚੀਜ਼ ਆ।
ਹੁਣ ਢੱਕਣ ਲਾ ਕੇ ਇਹਨੂੰ ਹਿਲਾ ਲੈ ਮਾੜੀ ਜੀ।
ਗੁਰਨਾਜ,
ਗਲਾਸ ਤਾਂ ਵੇਸਟੇਜ ਆ, ਠੰਡਾ ਤਾਂ ਅੰਦਰ ਚਲੇ ਜਾਣਾ।
ਉਹੀ ਤਾਂ ਅਸੀਂ ਕਹਿੰਦੇ ਆ।
ਗੁਰਨਾਜ, ਇੱਧਰ ਨੂੰ ਦੇਖ।
ਉਹੀ ਚੱਕਰ ਆ ਵੀ ਗਲਾਸ ਦਾ ਜੇ 1 ਰੁਪਏ ਚੀਜ਼ ਆ, ਉਹ ਬਾਹਰ ਗੇਰਨੀ ਮੁਸ਼ਕਿਲ ਹੈ, ਧੋਣੇ
ਆ ਪਾਣੀ ਲਿਆਇਆ ਤੂੰ?
ਪਾਣੀ ਮੈਂ ਗਲਾਸ ਧੋ ਲੂੰਗੇ ਉਹ ਬਾਈ ਐ ਨਾ ਕਰ।
ਵਾਸਤੇ ਲਿਆਂਦਾ ਗਲਾਸ।
ਏ
1, 2, 3, 4, 5, 6।
ਪ੍ਰਧਾਨ ਜੀ, ਲਿਫਾਫੇ 'ਚ ਪਾਉਣੇ ਆਪਾਂ ਨੇ ਹੁਣ ਤੱਕ।
ਕਿਆ?
ਆ ਜਿਹੜਾ ਮੱਖਣੀ ਨਾ ਕੱਢਣੀ ਪੈ ਜਾਵੇ ਉੱਪਰ ਤੋਂ।
ਡੋਲੀ ਨਾ ਛੱਡਦੀ।
ਚਲੋ ਠੀਕ ਸਾਲੇ ਸਾਰੀ ਲਵੇੜਤੀ ਤੂੰ।
ਮੱਖਣੀ ਦਾ ਆਜੋ ਰੜਕੇ ਹੋ ਜੂਏ ਐ।
ਮੱਖਣੀ ਕੱਢਣੀ ਪਵੇ ਭਾਂਡਾ ਲਿਆ ਕੇ।
ਆਹ ਦੇਖੋ ਇਹ ਲੱਸੀ, ਆਏ ਹਾਏ। ਮੈਂ ਕਿਹਾ ਮੇਰੇ ਵੀਰਿਓ
ਆ ਰੰਗ ਬੰਨਤਾ ਲੱਸੀ ਵਾਲਾ।
ਕਾਲਾ ਨੂਣ ਤਾਂ ਨਹੀਂ ਪਾਇਆ ਵਿੱਚ?
ਲੱਸੀ ਪੀਣੀ ਹੈ
ਵਿੱਚ ਪਾ ਲਾ ਕਾਨੂੰਨ ਵੀ ਯਾਰ।
ਤੇ ਜੇ ਐਦੀ ਹਿਲਾਤੀ ਵੇ ਹੁਣ ਕਾਲਾ ਨੂਣ ਪਾ।
ਦੁਬਾਰਾ ਫੇਰ ਲਾ ਲੈ।
ਤੁਹਾਨੂੰ ਕਿਹਾ ਤਾਂ ਵੀ ਲਿਆਇਓ ਕੁਛ ਖਾਣੇ ਨੂੰ।
ਰਾਣੇ, ਚੀਜੀ ਕਿਵੇਂ ਖਾਊਂਗਾ?
ਉਹ ਬਸ ਕੌੜੀ ਨਾ ਕਰ ਲਿਓ।
ਪਾ ਦੇ, ਹੋਰ ਪਾ ਦੇ ਕਾਲਾ ਨੂਣ ਤਾਂ।
ਐ ਉਹ ਵੀ ਖਾਣੀ ਚੀਜ਼ੀ।
ਬਸ।
ਤੇ ਫੇਰ ਹਿਲਾ ਦੇ
ਕਿਵੇਂ ਖਾਣੀ ਚੀਜੀ?
ਕੰਮ ਖਰਾਬ ਨਾ ਹੋ ਜਾਵੇ ਯਾਰ,
ਫਿਰ।
ਇਹਨੂੰ ਵੀ ਪੁੱਛ।
ਜ਼ਿਆਦਾ ਵੀ ਨਾ ਕਰੋ, ਖਰਾਬ ਹੋ ਜਾਊਗਾ ਕੰਮ। ਆ ਚਾਬੀ ਲਾਈ ਯਾਰ ਮੋਟਰਸਾਈਕਲ ਦੀ।
ਲਾ ਦਿੰਦੇ। ਗੁਰਨਾਜ, ਚੀਜੀ ਕਿਵੇਂ ਖਾਣੀ ਦੱਸੀ, ਕਿਵੇਂ ਖਾਊਂਗਾ ਜੀ?
ਨਾ ਜੇ ਨਹੀਂ ਖਾਲੀ ਕਰ ਗੇਰ ਨਾ ਲਈ ਪਿੱਛੇ ਨੂੰ।
ਉਹ ਵੀ ਕਰਦੇ, ਲਾਡੀ ਕਰਦੇ ਵੀਰੇ ਨੂੰ, ਲਾਡੀ ਕਰ।
ਰਾਜਵੀਰ
ਨਹੀਂ ਤੂੰ ਨਹੀਂ
ਨਹੀਂ।
ਚੱਲ ਚੱਲ, ਫੜ ਲਾ ਉਹਨੂੰ, ਫੜ ਲਾ।
ਪਤਾ ਤੈਨੂੰ ਮਾੜੀ ਚੀਜ਼ ਕਾਹਨੂੰ ਖਿਲਾਉਣੀ।
ਉਹ ਨਹੀਂ, ਬੈਠ ਨੂੰ ਖਾਣਾ ਤਾਂ ਦੇ ਦਿਆ ਕਰੋ ਪਹਿਲਾਂ।
ਆ ਜਾ, ਆ ਜਾ ਉਰੇ ਨੂੰ ਆ ਜਾ।
ਲੈ ਮੈਨੂੰ ਚੈੱਕ ਕਰ ਦੇ ਵੇਖਿਆ ਮਿੱਠਾ।
ਲੈ ਕਰ ਲੋ ਆਪਣਾ।
ਪਾਰਸ਼ ਵੀਰ ਨੂੰ ਕਦੇ ਕੀ ਨਾ ਤਾਂ ਪੀ ਲੈ ਗਿਆ ਆਪਣੀ।
ਹਰੀ ਪਾ ਤਾ। ਹਰੀ ਫੜ ਗਲਾਸ।
ਉੱਠ ਜਾ, ਉੱਠ ਜਾਣਾ ਪੁੱਤ, ਇਹਨੇ ਆਪੇ ਉੱਠ ਜਾਣਾ। ਤੂੰ ਨਾ ਖੜੀ ਕਰੀ, ਆਪੇ ਉੱਠ ਜੂਗੀ।
ਲੱਸੀ ਵਾਲਾ। ਹਾਂ ਪ੍ਰਧਾਨ ਜੀ, ਨਜ਼ਾਰਾ।
ਬਹੁਤ ਵਧੀਆ ਬਾਈ ਨਜ਼ਾਰਾ।
ਆ ਪਾਣੀ ਕੌਣ ਲਿਆ ਗਲਾਸ ਚ?
ਮੈਂ ਲਿਆ।
ਡੋਲ ਡੋਲ ਡੋਲ।
ਮੈਂ ਲਿਆ, ਦੂਏ ਚ ਕਰ ਲੈਣਾ, ਮੈਂ ਗਿਲਾ ਧੋਣੇ।
ਦੇਖ, ਨਾ ਤਾਂ ਮਸਾਲੇ ਦਾ ਸਵਾਦ ਆਉਂਦਾ ਨਾ ਕਾਲੇ ਨੂਣ ਦਾ।
ਹੂੰ।
ਤੇ ਆਉਂਦਾ ਕਾਹਦਾ ਇਹ?
ਵਧੀਆ ਬਣ ਗਈ ਵੀ ਐ ਨਾ।
ਪੈਣਾ ਵਿੱਚ ਹੋਰ
ਤੇ ਪਾਲਾ।
ਗੁਰਿੰਦਰ ਆ ਜਾ, ਲੱਸੀ ਦਵਾਂਗੇ।
ਪਾਉਂਗਾ ਨਾ ਪਤਾ
ਹੂੰ।
ਪਾ ਲਓ ਬਾਈ।
ਹੈ।
ਨੋ ਪੁੱਤ, ਨਹੀਂ ਨਹੀਂ, ਗਿਰ ਜੂਗੀ, ਗਿਰ ਜੂਗੀ, ਨਾ ਛੇੜ।
ਪੈਣਾ ਬਾਈ ਕਾਨੂੰਨ ਪੈਣਾ, ਮਸਾਲਾ ਪਾ ਦੇ ਹੋਰ।
ਖੜ ਜਾ, ਇੱਕ ਗਲਾਸ ਮੈਨੂੰ ਵੀ ਲੈ ਲੈਣ ਦੇ ਹੁਣ।
ਛੱਡ ਦੇ ਇਹਨੂੰ। ਆ ਗੱਲ ਖੋਲ ਜੂ, ਇਹਨੇ ਮੂੰਹ ਚ ਪਾ ਲੈਣਾ।
ਮਸਾਲਾ ਪਾਈ ਮਸਾਲਾ।
ਪੁੱਤ ਛੱਡ ਬਈ।
ਲੂਣ ਪਾ, ਨੂਣ ਲਾਇਆ ਨਾ ਕੜਾਕੇਦਾਰ।
ਹੈ
ਹੂੰ।
ਤੈਨੂੰ ਕਿਹਾ ਤਾਂ ਪਹਿਲਾਂ ਵੀ ਸਾਰਾ ਹੀ ਮਸਾਲਾ ਹੈ। ਭੰਗੜਾ ਤਾਂ ਪਾ।
ਹੁਣ ਨਾ ਸਾਰਾ ਨਾ ਪਾਈ, ਹੁਣ ਗਾਹ ਘੱਟ ਕੇ ਚਾਰ ਪੰਜ।
ਹਾਂ।
ਐ ਬਾਈ ਹਨੇਰੀ ਆ ਗਈ ਪੂਰੀ। ਹਲੋ ਯਾਰ, ਡਰ ਤਾਂ ਉਹੀ ਹੋ ਗਿਆ।
ਲੋ ਬਾਈ, ਹਵਾ ਆ ਗਈ, ਹਨੇਰੀ ਆ ਗਈ, ਜੱਗਾ ਵੀ ਪਹੁੰਚ ਚੁੱਕਿਆ। ਜੱਗੇ ਦਾ ਹਿੱਸਾ ਸੀ ਜ਼ਰੂਰ ਰੱਖਿਓ ਲੱਸੀ ਦਾ।
ਨਾ ਪੈਂਦੀ ਕੋਈ।
ਪਤਾ ਵੀ ਨਹੀਂ।
ਵੀਰ ਆ
ਨਮਕੀਨ ਆ, ਨਮਕੀਨ ਆ।
ਹੈਂ, ਤੁਸੀਂ ਆਇਓ ਨਹੀਂ
ਚੱਕ ਗਲਾਸ ਇੱਥੇ ਤੇ।
ਹੁਣ ਆਉਂਦੇ ਆ, ਬਾਪੂ ਕੱਦਾ ਫੋਨ ਕਰਦਾ।
ਉਹ ਸੁੱਚੇ ਗਲਾਸ ਪਏ ਆ,
ਮੇਰਾ
ਹੋਰ ਕਹਿੰਦਾ ਤਵੀਆਂ ਦੇਖਣ ਨਹੀਂ ਆਏ ਤੁਸੀਂ, ਮੈਂ ਆਉਂਗੇ ਹੁਣ, ਨਹੀਂ ਕੱਲ੍ਹ ਨੂੰ ਜਾਉਂਗੇ।
ਉਹ ਪਿਆ ਲਿਮਕੀ ਵਾਲਾ ਸੁੱਚਾ ਹੀ ਪਿਆ।
ਨਹੀਂ ਕੱਲ ਨੂੰ ਜਾਊਂਗਾ ਤਾਂ ਹਨੇਰੀ ਆ ਗਈ ਯਾਰ।
ਹਨੇਰੀ ਆ ਗਈ ਹੁਣ,
ਮੇਰੀ ਆ ਗਈ ਹੁਣ। ਹੈ ਤੇ ਪੀ ਲਈ ਲੱਸੀ ਤੇ ਪੀਣੀ ਆ।
ਮੌਸਮ ਵੀ ਹੋ ਗਿਆ।
ਉਹ ਪ੍ਰਧਾਨ ਸਾਹਿਬ ਕਿੱਧਰ ਰਿਹਾ ਅੱਜ ਫਿਰ?
ਅੱਜ ਘਰੇ ਤਾਂ।
ਵਿਹਲਾ।
ਹਾਂ, ਅੱਜ ਵਿਹਲੇ ਤੇ ਲਾਈਟ ਨੂੰ ਡਿੱਕੀ ਗਏ ਤਿੰਨ। ਅੱਜ ਹਵਾ ਚੱਲਦੀ ਸਵੇਰ ਦੀ, ਲਾਈਟ ਭੱਜ ਲਈ ਦੋ ਤਿੰਨ ਵਾਰੀ। ਪਨੀਰ ਨੂੰ ਪਾਣੀ ਲਾਉਣਾ ਤਾਂ।
ਲੋ ਜੀ, ਮੌਸਮ ਸਵੇਰ ਦਾ ਹੀ ਆਏ ਹੋਇਆ, ਧੁੱਪਾਂ ਚੜ ਜਾਂਦੀ ਕਦੇ ਕਦੇ ਬੱਦਲ ਹੋ ਜਾਂਦੇ।
ਹਾਂ। ਹਾਂ, ਜਿਹੜੀ
ਠੰਡਾ ਜਿਹਾ ਮੌਸਮ ਵਧੀਆ ਬਣ ਗਿਆ, ਗਰਮੀ ਬਹੁਤ ਸੀ।
ਅੱਛਾ ਜੱਗੇ, ਲੱਸੀ ਪੀ ਕੇ
ਠੀਕ ਹੈ, ਦੱਸ ਬਾਕੀ ਫਿਰ ਅਸੀਂ ਪੀਏ ਬਾਕੀ।
ਬਾਕੀ ਕਿਹੜੀ ਆ ਹੁਣ? ਸਿਰ ਧੋ ਲੋ ਗਲਾਸ, ਤੁਸੀਂ ਤਾਂ ਧੋ ਲੋ।
ਮੈਂ ਤਾਂ ਧੋਤਾ ਨਹੀਂ ਅਜੇ।
ਐ ਕਿਹੜੀ ਉਹਦੇ ਚ?
ਮੈਂ ਤਾਂ ਗਲਾ ਗੋੜਦਾ
ਉਹ ਤਾਂ ਬਰਫ ਵਾਲਾ ਡਲਾ ਖੋਲ, ਬਰਫ ਵਾਲਾ ਡਲਾ ਖੋਲ ਕੇ
ਕੜੇਲੇ ਕੱਢੇ ਪਏ ਪੂਰੇ,
ਪਤਾ ਤੂੰ ਡੋਲੀ ਬੰਦੀ ਲੈ ਗਲਾ ਗੋੜਦਾ ਮੈਂ ਤਾਂ ਜਿਹੜੀ ਹੈਗੀ ਦੀ ਜੱਗੇ ਨੂੰ ਬਾਤ।
ਕੜੇਲੇ ਕੱਢੇ ਪਏ। ਠੰਡ ਪੈਂਦੀ ਅੰਦਰ, ਠੰਡ ਪੈਂਦੀ ਬਾਈ ਪੂਰੀ,
ਤੇ ਤਾਜਾਂ ਦੇ ਦੋ ਪੈਕਟ ਸਾਲੇ ਹੋਰ ਫੜ ਲਿਆਉਣੇ ਦੇ
ਹਾਂ
ਠੰਡ ਆ ਪੂਰੀ ਐਨ।
ਨਾਲ ਪੰਜ ਪੈਕਟ ਲਿਆਉਣੇ ਤੇ।
ਠੀਕ ਆ, ਪਾਸ ਆ ਸੈਂਪਲ ਬਾ ਕੱਲ ਤੇ ਚੱਲ ਪਣਾ ਕੰਮ ਇਹ।
ਕਹਿੰਦਾ ਬਹੁਤ ਵਧੀਆ ਇਹ ਤਾਂ।
ਠੰਡਿਆਂ ਨਾਲ ਤੇ ਵਧੀਆ ਯਾਰ। ਹੈ ਇੱਕ ਜਗ੍ਹਾ
ਹਾਂ
ਓਏ 2 ਕਿਲੋ ਦੁੱਧ ਗੈਂ ਦਾ ਲੈ ਕੇ ਕਿਸੇ ਘਰਾਂ ਜਾ ਕੇ ਲਾਤਾ, ਉਹਨੂੰ ਰਿੜਕ ਲਿਆ ਆਪਣਾ, ਉਹ ਜਮਾ ਤੇ ਪਿਓਰ ਚੀਜ਼ ਹੋ ਜਾਣੀ।
ਪਿੱਛੇ ਆਉਣਾ 4-5 ਦਿਨ ਹੋਏ ਆ, ਠੰਡਿਆਂ 'ਚ ਕੁਝ ਪੈ ਗਿਆ, ਖਾਸੇ ਬੰਦੇ ਮਰ ਲਏ ਕੋਕ 'ਚ। ਬਹੁਤ ਖਰਾਬ ਕਰਦੇ ਆ ਠੰਡੇ ਦਾ ਬਾਈ, ਠੰਡੇ ਦਾ ਚਾਹੀਦੇ ਨੇ।
ਹਾਂਜੀ,
2 ਲੀਟਰ ਹੁਣ 100 ਰੁਪਏ ਦਾ ਹੀ ਆਉਂਦਾ।
ਇੱਕ ਪਤਾ ਨਹੀਂ ਲਿਆਓ
ਕਿਸੇ ਦੇ ਘਰਾਂ ਜਾ ਕੇ ਲੈ ਕੇ ਰੱਖਦਾ, ਬਾਰੀ ਸਿਰ ਬੰਨ ਲਓ ਉੱਥੇ ਬਹਿ ਤੈਂ
ਕਿਸੇ ਦੇ ਘਰਾਂ ਕੌਣ ਆ ਦੱਸ।
ਹਾਂ ਤੇਰੇ ਇਹਦੇ ਘਰਾਂ ਹੀ ਰੱਖਦੇ ਕਰਨਾ।
ਕੌਣ ਆ ਬੰਦਾ?
ਨਹੀਂ ਨਹੀਂ,
ਕਹਿੰਦਾ ਉੱਠਦੇ ਨੇ ਪੀਲੇ ਕਰਨੀ ਮੇਰੇ
ਕਿਸੇ ਦੇ
ਜਾਗ ਮਾਸੜ ਨੂੰ ਕਹਿ ਦੋ, ਉਹਨੇ ਮੋਟਰ ਮਾਈ ਲਾ ਕੇ ਰੱਖ ਜੇ ਕਰ।
ਦੁੱਧ ਮੁੱਲ ਕਾਹਨੂੰ ਲੈਣਾ? ਪਿੰਡ 'ਚ ਤਿੰਨ ਚਾਰ ਗਏ ਫਿਰਦੀਆਂ ਵਾਰਾ, ਅੱਧਾ ਤਾਂ ਕਿਲੋ ਤਾਂ ਦਊਗੀ ਪਾਈਆ ਪਾਈਆ। ਗਲਾਸ ਗਲਾਸ ਕੱਢ ਲੈ ਸਭ ਦਾ, ਕਾਲੂ
ਨਹੀਂ।
ਕਾਲੂ ਮੰਗੋ, ਠੀਕ ਨੀ
ਓਏ ਓਏ
ਓ ਓ ਓ ਓ, ਉਹਦੇ ਉਧਰ ਐ।
ਬਾਲ ਬਣਾ ਲਈਏ
ਮੁੰਡਾ ਕਿਹਦਾ ਫਿਰ?
ਧੋ ਕੇ ਰੱਖਾਂ
ਟਰੈਕਟਰ ਪਰ ਨੂੰ ਗਿਆ ਸਿੱਧਾ।
ਪ੍ਰਧਾਨ ਦੇ
ਪ੍ਰਧਾਨ ਡੋਲੀ ਕੋਲ ਆਈ ਜਾਂਦਾ, ਡੋਲੀ ਤਾਂ ਖਾਲੀ ਆ।
ਬਈ? ਆ ਸਿਸਟਮ ਥੋੜਾ ਬਹੁਤ ਵਧੀਆ।
ਕਿਹੜਾ?
ਲੱਸੀ ਵਾਲਾ
ਨਾ ਨਾ, ਇਹ ਸਿਸਟਮ ਤਾਂ ਖਰਾਬ ਆ ਹੁਣ।
ਨਹੀਂ
ਹੈ ਨਹੀਂ ਪ੍ਰਧਾਨ, ਮੁੱਕ ਗਈ।
ਗਲਾਸ ਪ੍ਰਧਾਨ ਵੀ ਚੜਦਾ, ਗਲਾਸ ਮੈਂ ਵੀ ਨਹੀਂ ਛੱਡਿਆ
ਇਹ ਪੀ ਜੂ ਮੈਂ
ਕੋਣ ਲੱਗਿਆ ਆ ਵੀ ਪਾਣੀਓ
ਪਰ ਦਾ ਡਲਾ ਹੀ ਉੱਦਾਂ ਹੀ ਪਿਆ।
ਪੀਏ ਪਾ ਦੇ।
ਵੀ ਡਲੇ ਹੀ ਖੁਰ ਜਵੇ।
ਉਹ ਕਹਿੰਦਾ ਡਲਾ ਹੀ ਖੋਲਦਾ
ਹਾਂ ਖੜੀ ਹੋ ਜਾ,
ਆ ਦੇਖ, ਰੋੜੇ ਵਾਂਗੂ ਖੜਕਦਾ ਵੇ।
ਗੁਲਾਬ ਤਾਂ ਨਹੀਂ ਹੈ, ਪਤਾ ਨਹੀਂ ਵਿੱਚ ਤੇ
ਗਲਾਸ ਕਿੱਥੇ ਝਗੜਾ ਹੈਗਾ ਤਾਂ ਜੱਗੇ ਨੇ ਪੀ ਲਿਆ।
ਚੱਲ ਆ ਜਾ। ਹੁਣ ਤਾਂ ਬਰਫੇ ਖੋਲਣੀ ਆ, ਹਰ ਬਰਫੇ ਖੋਲਣੀ ਬਰਫ।
ਲਾਗੀ ਬੋਲਣ ਲੱਸੀ ਪ੍ਰਧਾਨ ਕਹਿੰਦਾ
ਨਾ ਉਧਰ ਉੱਪਰ ਵਾਲਾ ਟਰੈਕਟਰ ਤੇ ਜਾ ਕੇ ਆਵੇ।
ਉਹ ਗਿਆ ਮੈਂ ਕਿੱਥੇ ਬੈਠ ਗਿਆ ਮੈਂ
ਟਰੈਕਟਰ ਉਹ ਚਲੇ ਗਿਆ, ਉਹ ਦੇਖ ਲੈ ਤਾਰ ਦੇ ਵਿੱਚ ਲੰਘ ਗਿਆ, ਦੇਖ ਲੈ।
ਉਹਨੂੰ ਕਹਿੰਦੀ ਕਹਿੰਦੀ ਬੱਦੂ ਛੱਡ ਗਿਆ ਉਹਦੀ।
ਅੱਛਾ
ਹਾਂ, ਉਹ ਗਿਰ ਜਾਣਾ ਤਾਂ
ਬਸ ਬਸ ਬਸ, ਆ ਗਲਾਸ ਭਰ ਕੇ ਬਸ ਬਸ।
ਡੈਕ ਲਾ ਦੇ, ਡੈਕ ਉਹ ਗਰੀਂਦਰ ਡੈਕ ਲਾ ਦੇ।
ਇਹਨੇ ਡੈਕ ਲਾ ਦੇਣਾ, ਨੱਚਣ ਲੱਗ ਜਾਓ ਜਦੋਂ।
ਲੈ ਟੇਢਾ ਕਰੇ ਤਾਂ ਫਿਰ ਵੀਰੇ।
ਆਉਂਦਾ ਉਹਨੂੰ ਲਾਉਣਾ।
ਆ ਲੱਸੀ ਪਾਈ ਆ, ਟੇਢਾ ਹੋਏ ਤਾਂ ਫਿਰ ਨਹੀਂ ਡੁੱਲਦੀ।
ਮੇਰੇ ਕੋਲ ਵੀ ਤਾਂ ਇੰਨੀ ਗਿਆ
ਸਾਰੀ ਆਪੇ ਲੈ ਗਿਆ।
ਹਾਂ,
ਝੱਗ ਝੱਗ ਪਈ ਆ।
ਆ, ਦੇਖ ਲੈ ਲੈ ਹੈ, ਮੇਰੇ ਕੋਲ ਵੀ ਤਾਂ ਇੰਨੀ ਗਿਆ।
ਡੋਲੀ ਧੋ ਲਿਆਓ, ਜਾਓ ਧੋ ਕੇ ਪੀ ਲਓ।
ਆਉਦੇ ਆਨ ਕਰਤਾ।
ਇਹ ਗਾਣਾ ਲਾਤਾ ਉਹਨੇ।
ਹਾਂ ਸਭ ਪਤਾ। ਗੀਤ ਲਾਉਣੇ, ਰੁਕ ਜਾ। ਲੋ ਜੀ ਬਾਈ, ਮੱਕੀ ਲੱਗੇ ਬੰਦੇ ਵੱਢਣ।
ਇਹਨਾਂ ਨੂੰ ਸਵੇਰੇ ਕਿਹਾ ਤਾਂ ਵੀ ਮੱਕੀ ਵੱਢਣੀ ਆ, ਆਪਣੀ ਮੋਟਰ ਪਰ ਰਹਿੰਦੇ ਬੰਦੇ। ਫਿਰ ਇਹਨਾਂ ਨੂੰ ਕਿਹਾ ਸਵੇਰੇ ਆ ਗਏ ਵੱਢਣ। ਬਾਕੀ ਮੌਸਮ ਖਰਾਬ ਜਿਹਾ ਹੋ ਗਿਆ। ਮੈਂ ਕਹਿੰਦੇ ਤੇ ਕਹਿੰਦੇ ਸਵੇਰੇ ਵੱਢ ਦੂੰਗੇ ਸਾਜਰੇ। ਮੈਂ ਚੱਲ ਵੱਢ ਦੋ, ਡੈਡੀ ਕਹਿੰਦਾ ਵੀ ਵਢਾ ਦੇ ਤੂੰ, ਦੇਖੀ ਜਾਊ।
ਟਾਲ ਪਰ ਜਾਣੀ ਆ?
ਟਾਲ ਪਰੇ ਜਾਣੀ ਆ। 900 ਰੁਪਇਆ ਰੇਟ ਆ ਹੁਣ।
ਠੀਕ ਹੈ ਜਿੰਨਾ ਹੈਗਾ।
ਹਾਂ, 40 ਰੁਪਏ ਇਹਨਾਂ ਦੇ ਪਾਉਂਗੇ ਤੇ ਬਾਕੀ 160 ਆਪਾਂ ਨੂੰ ਹੋ ਜਾਊਗਾ।
150 ਰੁਪਏ ਪੈਣੀ।
ਨਾ ਨਾ, 160। ਆਪਣਾ ਖਰਚਾ ਖੁਰਚਾ ਕੋਈ ਨਹੀਂ।
ਅੱਛਾ।
ਗੱਡੀ ਭਰਾ ਦੇਣੀ ਬਾਈ 100 ਤੇ।
ਇਹ 40 ਰੁਪਏ ਹੈ।
ਨਹੀਂ, 40 ਰੁਪਏ। ਗੱਡੀ ਵਾਲੇ ਨਾ ਆਪਾਂ ਨੇ ਕਿਰਾਇਆ ਦੇਣਾ ਨਾ ਕੁਛ ਦੇਣਾ। ਉਹ ਬੰਦਾ ਹੀ ਵਧੀਆ ਹੈਗਾ। ਹਾਂ, ਨਾ ਕਾਟ ਲਾਉਂਦਾ ਨਾ ਕੁਛ ਲਾਉਂਦਾ ਏ। ਕਈ ਤਾਂ ਟਾਲਾਂ ਵਾਲੇ ਕਾਟ ਲਾਈ ਜਾਂਦੇ ਆ।
ਉਰੇ ਫਿਰ ਕਿਆ ਬੀਜਣਾ?
ਹੈਂ, ਉਰੇ ਤਾਂ ਜੀਰੀ ਓ ਲਾਉਂਗੇ।
ਵਧੀਆ ਫਿਰ ਤਾਂ ਮੱਕੀ ਲਾ ਕੇ ਫਾਇਦਾ।
ਹੈਂ?
ਵਧੀਆ ਫਿਰ ਤਾਂ ਮੱਕੀ ਮੈਂ।
ਹਾਂ, ਪਹਿਲਾਂ ਅਸੀਂ ਜਵੀ ਬੀਜੀ ਦੀ, ਫਿਰ ਮੱਕੀ ਮੁੱਕੀ ਬੀਜਤੀ ਸੀ।
ਕਣਕ ਨਾਲੋਂ ਠੀਕ ਰਹਿਣਾ ਇਹ ਵਾਰ।
ਹਾਂ ਹਾਂ, ਕਣਕ ਨਾਲ ਤੇ ਬਾਈ ਬਹੁਤ ਵਧੀਆ ਰਹਿਣਾ।
ਜੋ ਵੀ ਰੇਟ, ਜੇ ਜਵੀ ਵੀ ਰੇਟ 'ਚ ਵਧੀਆ ਚੱਲੇਗੀ।
ਹਾਂ, ਵਧੀਆ ਚੱਲੇ।
ਹੁਣ ਇਹਨੇ ਵੀ ਆਪਣਾ ਖਰਚਾ ਕੱਢ ਦੇਣਾ।
ਆਰਾਮ ਨਾਲ, ਆਰਾਮ ਨਾਲ। ਵਧੀਆ ਚਲੇ ਗਈ ਯਾਰ। ਹੋ ਗਈ ਸਾਡੀ 25,000 ਦੀ ਪਹਿਲਾਂ ਮੱਕੀ ਉਹ ਹੋ ਗਈ ਕਿੱਲੇ ਦੀ।
ਜੇ ਉਹਦੇ ਇੰਨੇ ਕੁ 'ਚ ਹੁੰਦੀ ਕਣਕ ਔਖਾ ਤਾਂ ਫਿਰ। ਠੀਕ ਹੈ।
17-18 ਹਜ਼ਾਰ ਰੁਪਇਆ ਬੱਚਤ ਹੋ ਗਈ ਸਮਝ। ਫਿਰ ਬਾਕੀ ਜਵੀ ਵੀ ਕੱਢ ਲਈ ਆਪਾਂ ਨੇ ਪਹਿਲਾਂ। 15-20, 15,000 ਚੱਲ ਉਹ ਬੱਚਤ ਰੱਖ ਲਾ।
15-30 ਰੱਖ ਬਚਤ ਇਹ, ਬਾਕੀ ਆ ਹੋ ਗਈ ਹੁਣ।
35-35,000 ਬੱਚਤ ਰੱਖ ਲਾ ਚੱਲ। ਇੰਨਾ ਕੁ ਹੋ ਗਿਆ ਵਾ, ਉਹ ਵੀ ਬਹੁਤ ਆ। ਕਣਕਾਂ ਨਿਕਲੀਆਂ ਕਈ 10-10 ਕੁਇੰਟਲ, ਉਹਦਾ ਕਿਆ ਨਿਕਲਿਆ।
ਇਹ ਕਿੰਨਾ ਏਰੀਆ ਇਹ?
ਹੈਂ?
ਏਰੀਆ ਕਿੱਲਾ ਇੱਕ ਪੂਰਾ।
ਕਿੱਲਾ ਹੈ, ਕਿੱਲਾ। ਪਰਾਂ ਮੱਕੀ ਦੀ ਉਹ, ਇਹ ਥੋੜੀ ਲੇਟ ਬੀਜੀ ਤੀ ਆਪਾਂ ਨੇ।
ਹਾਂ।
ਉਹ ਪਹਿਲਾਂ ਆਪਾਂ ਨੇ ਉਹ ਪਹਿਲਾਂ ਬੀਜਤੀ ਸੀ। ਇਹ ਥੋੜੀ ਲੇਟ ਹੋ ਗਈ ਸੀ। ਇਹ ਚ ਪਾਣੀ ਪੈ ਗਿਆ ਤਾਂ ਉਹ ਪਰਾਂ ਤੇ ਖੇਤ ਦਾ। ਜਵੀ ਬੀਜੀ ਤੀ, ਫਿਰ ਜਵੀ ਜੰਮੀ ਤੀ, ਫਿਰ ਜਵੀ ਦੁਬਾਰਾ ਬੀਜੀ ਤੀ। ਤੇ ਤਾਂ ਕਰਕੇ ਇਹ ਕਿਆਰਾ ਲੇਟ ਹੋ ਗਿਆ ਤਾਂ ਪਰਾਂ ਆਪਾਂ ਨੇ ਪਹਿਲਾਂ ਵੇਚਤੀ। ਪਹਿਲਾਂ ਆਪਾਂ ਨਾ, ਜਿੰਨੀ ਕੁ ਵੱਢ ਹੋ ਗਈ ਵੱਢ ਹੋ ਗਈ, ਸਵੇਰ ਸਾਜਰੇ ਆ ਜਾਣੇ ਆ, ਸਵੇਰ ਸਾਜਰੇ ਵੱਢ ਦੇਣੀ।
ਵੱਢ ਦੂੰਗੇ ਰਾਤ ਰਾਤ ਇਹ? ਗੱਡੀ ਕਦ ਆਉਣੀ ਫਿਰ?
ਗੱਡੀ ਸਵੇਰੇ ਆ ਜਾਣੀ, ਸਵੇਰੇ ਆ ਜਾਣੀ 8 ਕੁ ਵਜੇ, 7-8 ਵਜੇ ਤੱਕ। 20 ਕੁਆਂਟਲ ਹੀ ਵੱਢਣੀ ਆ, ਬਹੁਤੀ ਤਾਂ ਵੱਢਣੀ। ਬਾਕੀ ਆਪਾਂ ਹੀ ਵੱਢਦੇ ਆ ਡੰਗਰਾਂ ਨੂੰ, ਉਰੀ ਚਲੇ ਜਾਂਦੇ ਆ, ਆਪਣੇ ਪਸ਼ੂ ਰੱਖੇ ਜਿਹੜੇ।
ਮੱਕੀ ਤੇ ਘੈਂਟ ਆ ਤੇਰੀ ਹੋਈ ਵੀ।
ਮੱਕੀ ਪੂਰੀ ਹੋ ਗਈ, ਮੱਕੀ ਛੱਲੀ ਪੈ ਗਈ, ਹੁਣ ਵਜਨ ਪੂਰਾ ਹੋ ਗਿਆ। ਬਾਕੀ ਥੋੜੀ ਜਿਹੀ ਵਧੀ ਦੀ ਆ, ਰੱਖ ਲਿਆ ਦਾ ਵਿੱਘਾ ਡੇਢ ਵਿੱਘਾ ਜਗ੍ਹਾ।
ਹੂੰ।
ਮੈਂ ਡੈਡੀ ਨੂੰ ਕਿਹਾ ਤਾਂ ਮੈਂ ਜੇ ਵੱਧ ਗਈ ਫਿਰ ਵੀ ਹੋਰ ਕਰ ਦੂੰਗੇ, ਵੀ ਫਿਰ ਸਿੱਟ ਦੂੰਗੇ ਥੋੜੀ ਬਹੁਤੀ। ਡੈਡੀ ਤਾਂ ਪਹਿਲਾਂ ਹੀ ਕਹਿੰਦਾ ਤਾਂ ਜਾਂ ਹੈ ਵੀ ਛੋਟੀ ਸੀ ਵੀ ਹੁਣੀ ਗੇਰ ਦਿੰਦੇ। ਮੈਂ ਚੱਲ ਰਹਿਣ ਦੇ ਹਲੇ ਵੀ ਖੜ ਕੇ ਫਿਰ ਸਿੱਟ ਦੂੰਗੇ। ਫਿਰ ਹੁਣ ਆਪਣਾ ਹੋਰ ਚਾਰਾ ਹੋ ਗਿਆ ਗਾਹਾਂ। ਮੈਂ ਚੱਲ ਹੁਣ ਵੱਧਦੀ ਉਹ ਆ ਵੀ ਚੱਲ ਉਹ ਕਰਦੇ ਆਂ ਵੀ 20 ਕੁਆਂਟਲ ਵਢਾ ਦਿੰਦੇ ਆ ਵੀ ਨਿਬੇੜਦੀ ਆ।
ਹੂੰ।
ਬਸ ਚਲੋ ਚੱਲੀਏ।
ਚਲਿਏ ਫਿਰ, ਕਰੀਏ ਸਮਾਪਤ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ।